Bhullar Bhullar ਵੀ ਭੁੱਲਰ ਹੋਈ ਦੀ। ਦੀਵਾਲੀ ਦੇ ਦਿਨਾਂ ਦੇ ਵਿੱਚ ਵੀ ਲੋਕਾਂ ਦਾ ਖਿਆਲ ਉੱਧਰ ਹੀ ਸੀਗਾ ਕਿ ਭੁੱਲਰ ਦੇ ਜਿਹੜੇ ਲੋਕਰ ਹੈ, ਜਿਹੜੇ ਉਹਦੇ ਬੈਂਕ ਅਕਾਊਂਟ ਹੈ ਭਾਈ, ਜਿਹੜਾ ਉਹਦੇ ਆਸੇ-ਪਾਸੇ ਚੀਜ਼ਾਂ ਮਿਲ ਰਹੀਆਂ ਨੇ, ਉਹ ਕੀ ਕੁਛ ਹੈ। ਤੇ ਫਰੋਲਾ ਫਰੋਲੀ ਤੇ ਕਹਿ ਲਓ ਕਿ ਜਿਹੜਾ ਦਾਇਰਾ ਉਹ ਤੇ ਹੋਰ ਵੱਧ ਗਿਆ ਜੀ। ਜਿਵੇਂ ਤੁਸੀਂ ਉਦੋਂ ਦੱਸਿਆ ਵੀ ਸੀਗਾ ਕਿ ਜਿਹੜੇ ਆਸੇ-ਪਾਸੇ ਨਾਲ ਜੁੜੇ ਹੁੰਦੇ ਆ, ਉਹਨਾਂ ਤੱਕ ਵੀ ਫਿਰ ਮੁੜ ਕੇ ਸੇਕ ਪਹੁੰਚਣ ਲੱਗ ਜਾਂਦਾ। ਉਹੀ ਗੱਲਾਂ ਨੇ ਹੁਣ ਤੇ ਬੈਂਕ ਦੇ ਲੋਕਰਾਂ ਤੱਕ ਵੀ ਗੱਲ ਪਹੁੰਚ ਗਈ ਹੈ। ਤੇ ਲੋਕਰਾਂ ਲੂਕਰਾਂ ਦੇ ਵਿੱਚੋਂ ਕੀ ਮਿਲ ਰਿਹਾ ਜੀ?
ਦੇਖੋ, H D F C bank ਦਾ ਲੋਕਰ ਖੰਗਾਲਿਆ ਗਿਆ, ਜਿਹਦੇ ਵਿੱਚੋਂ ਥੋੜਾ ਗੋਲਡ ਹੈ, ਦਾਅਵਾ ਕੀਤਾ ਗਿਆ ਮੀਡੀਆ ਰਿਪੋਰਟਾਂ ਵੱਲੋਂ ਕਿ ਥੋੜਾ ਗੋਲਡ ਹੈ, ਕੁਝ ਪ੍ਰਾਪਰਟੀ ਦੇ ਦਸਤਾਵੇਜ਼ ਨੇ।
ਹੂੰ ਜੀ।
ਠੀਕ ਹੈ ਨਾ ਜੀ? ਤਾਂ ਹੁਣ ਇਹ ਗੱਲ ਵੇਖਣ ਵਾਲੀ ਹੈ ਕਿ ਪ੍ਰਾਪਰਟੀ ਦੇ ਦਸਤਾਵੇਜ਼ ਹੈ, ਲੋਕਰ ਦੇ ਵਿੱਚ ਹੈ, ਤਾਂ ਕਿਉਂ ਨਹੀਂ?
ਹੂੰ ਜੀ।
ਵੈਸੇ ਭੁੱਲਰ ਦੀ ਜਿਹੜੀ ਜਾਇਦਾਦ ਆ, ਉਹਦੀ ਇੱਕ ਲੰਮੀ ਚੌੜੀ ਸੂਚੀ ਵੀ ਪ੍ਰਕਾਸ਼ਿਤ ਹੋਈ ਆ ਤੇ ਉਹਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਵਿਰਾਸਤੀ। ਹੁਣ ਮੰਨ ਲਓ ਕਿ ਮੇਰੇ ਨਾਮ ਹੀ ਜ਼ਮੀਨ ਹੈ ਥੋੜੀ, ਉਹ ਵਿਰਾਸਤੀ ਹੈ।
ਹੂੰ
ਤਾਂ ਹੀ ਮੈਂ ਚੈਲੰਜ ਕੀਤਾ ਸੀਗਾ ਨਾ ਉਸ ਵੇਲੇ ਜਦੋਂ ਖਾਤੇ ਖੰਗਾਲ ਰਹੇ ਸੀ ਕਿ ਚਾਲੀ ਸਾਲ ਦੀ ਕੋਈ ਰਜਿਸਟਰੀ ਸਾਡੇ ਪਰਿਵਾਰ 'ਚ ਦਿਖਾ ਦਿਓ, ਮੇਰਾ ਤੇ ਛੱਡੋ, ਚਾਲੀ ਸਾਲ 'ਚ।
ਜੀ।
ਤਾਂ ਉਹਦਾ ਕਾਰਨ ਸੀ ਕਿ ਵਿਰਾਸਤੀ ਹੈ ਸਭ ਕੁਝ, ਐਕਸਟਰਾ ਕੁਛ ਹੈ ਹੀ ਨਹੀਂ, ਕੋਈ ਔਕਾਤ ਹੀ ਹੈ ਨਹੀਂ ਇੰਨੀ।
ਹੂੰ ਹੂੰ ਜੀ।
ਤਾਂ ਮਤਲਬ ਕਿ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਵਿਰਾਸਤੀ ਤੁਹਾਨੂੰ ਮਿਲ ਜਾਂਦੀਆਂ ਨੇ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਆਪ ਖਰੀਦਦੇ ਹੋ।
ਹੂੰ
ਤਾਂ ਮਤਲਬ ਕਿ ਕੁਝ ਚੀਜ਼ਾਂ ਤੇ ਇਹਨਾਂ ਨੂੰ ਵਿਰਾਸਤ ਚੋਂ ਮਿਲੀਆਂ ਹੀ ਹੋਣਗੀਆਂ ਨਾ।
ਜੀ।
ਪੁਲਿਸ ਫੈਮਿਲੀ ਚੋਂ ਆਉਂਦੇ ਆ, ਜੱਟ ਫੈਮਿਲੀ ਚੋਂ ਆਉਂਦੇ ਆ,
ਹੂੰ ਬੈਕਗਰਾਉਂਡ ਚੰਗਾ ਸੀ ਪਹਿਲਾਂ ਹੀ।
ਪਰ ਇੱਕ ਇਹਨਾਂ ਦੀ ਪ੍ਰਾਪਰਟੀ ਦੀ ਪਰਚੇਜ਼ਿੰਗ ਹੋਈ ਆ ਓਮੈਕਸ ਡਿਵੈਲਪਰਸ ਕਰਕੇ ਆ, ਸ਼ਾਇਦ ਸਵਾ ਕਰੋੜ ਦੇ ਕਰੀਬ ਆ, ਉਹ ਤੇਈ ਕੇ ਚੌਵੀ ਚ ਹੋਈ ਆ।
ਹੂੰ
ਜਿਵੇਂ ਹੀ ਇਹ ਸਰਕਾਰ ਆਉਂਦੀ ਆ, ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ, ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆਉਣ ਤੋਂ ਬਾਅਦ ਐਚ ਐਸ ਭੁੱਲਰ ਦੀ ਹਰੇਕ ਨਿਯੁਕਤੀ ਮਹੱਤਵਪੂਰਨ ਥਾਂ ਤੇ ਹੁੰਦੀ ਹੈ। ਉਸ ਤੋਂ ਬਾਅਦ ਇਸ ਪ੍ਰਾਪਰਟੀ ਦਾ ਖਰੀਦਿਆ ਜਾਣਾ ਉਹ ਇਸ ਸਰਕਾਰ ਤੇ ਵੀ ਸਵਾਲੀਆ ਨਿਸ਼ਾਨ ਖੜਾ ਕਰੇਗਾ।
ਜੀ ਜੀ।
ਜੇ ਐਸੈਟਸ ਵਾਲਾ ਮਾਮਲਾ ਕਿ ਤੁਸੀਂ ਭਾਈ ਆਪਣੀ ਆਮਦਨ ਤੋਂ ਵੱਧ ਐਸੈਟਸ ਬਣਾਏ ਨੇ ਤਦ, ਕਿਉਂਕਿ ਦੇਖੋ ਹੁਣ ਮਾਨ ਸਾਹਿਬ ਦੀ ਨਾ ਇੱਕ ਪ੍ਰੋਬਲਮ ਹੈ, ਮਾਨ ਸਾਹਿਬ ਬੋਲਦੇ ਬਹੁਤ ਨੇ, ਬਹੁਤ ਕੁਝ ਕਹਿੰਦੇ ਨੇ, ਪਰ ਉਹਨਾਂ ਦਾ ਸਟੱਡੀ ਵਰਕ, ਉਹਨਾਂ ਦੀ ਸੰਜੀਦਗੀ ਉਹ ਹਮੇਸ਼ਾ ਕਿਤੇ ਨਾ ਕਿਤੇ ਸੁਧਾਰ ਮੰਗਦੀ, ਮੈਂ ਕਹੂੰਗਾ ਸੁਧਾਰ ਮੰਗਦੀ ਆ।
ਹੂੰ ਜੀ। ਹੂੰ ਜੀ।
ਕਿਉਂਕਿ ਤੁਹਾਨੂੰ ਅੱਜ ਦੀ ਤੇਜ਼ ਤਰਾਰ ਜ਼ਿੰਦਗੀ 'ਚ ਨਾ, ਚਾਹੇ ਤੁਸੀਂ ਨੇਤਾ ਹੋ ਚਾਹੇ ਪੱਤਰਕਾਰ ਹੋ, ਤੁਹਾਨੂੰ ਅਪ ਟੂ ਡੇਟ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਕੱਲ੍ਹ ਅਖਬਾਰ ਨਹੀਂ ਆਏ, ਤੁਸੀਂ ਦੇਖ ਲਓ ਕੀ ਸੀ ਖਬਰਾਂ 'ਚ,
ਹੂੰ ਹੂੰ
ਤੇ ਜੇ ਅਖਬਾਰ ਛਪਦਾ ਤੇ ਅਖਬਾਰ ਤੁਸੀਂ ਪੜ੍ਹਨਾ ਹੀ ਨਹੀਂ, ਤਦ ਵੀ ਤੁਸੀਂ ਉਹੋ ਜਿਹੇ
ਜੀ। ਹਾਂ ਬਿਲਕੁਲ, ਨਾ ਪੜ੍ਹਿਆ ਤੇ ਨਾ ਇੱਕ ਬਰਾਬਰ ਹੀ ਹੈ ਫਿਰ।
ਅਪ ਟੂ ਡੇਟ ਰਹਿਣ ਦਾ ਮਤਲਬ ਮਤਲਬ ਕਿ ਉਹਨਾਂ ਨੇ ਇੱਕ ਪੋਸਟ ਪਾਇਆ, ਤੁਸੀਂ ਦੇਖੋ ਜਦ ਉਹਨਾਂ ਨੇ ਪੋਸਟ ਪਾਇਆ ਕਿ ਜ਼ੀਰੋ ਟੋਲਰੈਂਸ ਬਰਕਰਾਰ ਰਹੇਗਾ ਜੀ, ਅਸੀਂ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਨੇਤਾ ਹੋਵੇ, ਅਸੀਂ ਛੱਡਾਂਗੇ ਨਹੀਂ, ਤਾਂ ਹੇਠਾਂ ਤੁਸੀਂ ਦੇਖੋ ਸਾਹਿਬ ਕਿ ਕਿੰਨੇ ਜ਼ਿਆਦਾ ਕਮੈਂਟ ਆਏ ਜਿਨ੍ਹਾਂ ਨੇ ਉਹਨਾਂ ਨੂੰ ਗਿਆਨ ਦਵਾਇਆ ਕਿ ਐਕਚੁਅਲ 'ਚ ਤੁਸੀਂ ਤਿੰਨ ਦਿਨ ਬਾਅਦ ਜਾਗੇ ਹੋ, ਅਸਲ 'ਚ ਕੀ ਹੈ ਕਿ ਇਹਨਾਂ ਦੀ ਮੁਅੱਤਲੀ ਐਟੋਮੈਟਿਕਲੀ ਜਿਹੜੀ ਹੈ ਉਹ ਹਿਰਾਸਤ 'ਚ ਰਹਿਣ ਦੇ ਦੌਰਾਨ ਹੋ ਚੁੱਕੀ ਹੁੰਦੀ ਹੈ।
ਹੂੰ ਜੀ।
ਮਤਲਬ ਕਿ ਕੋਈ ਅਫਸਰ ਹੈ, ਜੇ ਅੜਤਾਲੀ ਘੰਟੇ ਸ਼ਾਇਦ ਹੁੰਦੇ ਆ ਕਿ ਉਸ ਮਿਆਦ ਦੇ ਦੌਰਾਨ ਹਿਰਾਸਤ 'ਚ ਰਹਿੰਦਾ ਹੈ, ਤਾਂ ਆਪਣੇ ਆਪ ਸਸਪੈਂਸ਼ਨ ਉਹਦੇ ਤੇ ਲਾਗੂ ਹੋ ਜਾਂਦੀ ਹੈ।
ਹੂੰ।
ਤਾਂ ਮਾਨ ਸਾਹਿਬ, ਤੁਸੀਂ ਤਿੰਨ ਦਿਨ ਬਾਅਦ ਆ ਕੇ ਜਾ ਕੇ ਕਹਿ ਰਹੇ ਹੋ ਕਿ ਇਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਤਾਂ ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਦਾ ਸਟੱਡੀ ਵਰਕ ਕੀ ਹੈ।
ਜੀ। ਹਾਂ, ਕਾਫੀ ਸਾਰੇ ਕਮੈਂਟ ਹੈ, ਲੋਕ ਕਹਿ ਰਹੇ ਨੇ ਕਿ ਇਹ ਤਾਂ ਆਲਰੇਡੀ ਹੋ ਚੁੱਕਿਆ ਕੰਮ।
ਹਾਂਜੀ, ਤਾਂ ਹਾਂਜੀ, ਤੁਸੀਂ ਸਟੱਡੀ ਵਰਕ ਦੇਖੋ ਉਹਨਾਂ ਦਾ। ਤਾਂ ਇਸੇ ਤਰ੍ਹਾਂ ਜਦੋਂ ਉਹ ਕਹਿੰਦੇ ਨੇ ਕਿ ਜ਼ੀਰੋ ਟੋਲਰੈਂਸ ਜਾਂ ਹੁਣ ਜਾਇਦਾਦ ਵਾਲਾ ਮਾਮਲਾ ਨਿਕਲੇਗਾ, ਤਾਂ ਘਿਰ ਜਾਣਗੇ ਉਹ। ਕਿੱਦਾਂ ਘਿਰ ਜਾਣਗੇ? ਕਿਉਂਕਿ ਜਿਹੜੀ ਡੀਆਈਜੀ ਪੱਧਰ ਦੀ ਨਿਯੁਕਤੀ ਹੁੰਦੀ ਆ, ਹੁਣ ਦੇਖੋ ਇੱਕ ਚੀਜ਼ ਸਾਡੇ ਵਰਗਿਆਂ ਨੂੰ ਵੀ ਪਤਾ ਹੈ ਕਿ ਮਾਨ ਸਾਹਿਬ ਦੇ ਮਾਮਲੇ 'ਚ ਪਿਛਲੇ ਦਿਨੀ ਮੈਂ ਖੁਲਾਸਾ ਵੀ ਕੀਤਾ ਸੀਗਾ ਕਿ ਤੁਹਾਨੂੰ ਯਾਦ ਆ ਬੜੀਆਂ ਬਦਲੀਆਂ ਹੋਈਆਂ ਸਨ ਥੋਕ 'ਚ ਆ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਪੁਲਿਸ 'ਚ।
ਹੂੰ। ਜੀ ਜੀ। ਹੂੰ।
ਉਸ ਦਰਮਿਆਨ ਮੈਨੂੰ ਇਹ ਪਤਾ ਲੱਗਾ ਸੀਗਾ ਕਿ ਮਾਨ ਸਾਹਿਬ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਆਪਣੇ ਅਫਸਰ ਲਵਾਉਣਾ ਚਾਹੁੰਦੇ ਸੀ, ਪਰ ਉੱਥੇ ਗੱਲ ਦਿੱਲੀ ਵਾਲਿਆਂ ਨੇ ਅੜਾ ਲਈ ਸੀਗੀ।
ਹੂੰ।
ਮਤਲਬ ਕਿ ਇੰਨੀ ਜਦੋਜਹਿਦ ਕਰਨੀ ਪੈਂਦੀ ਹੈ, ਬਾਅਦ ਦੇ ਵਿੱਚ ਹੋ ਸਕਦਾ ਕਿ ਮਾਮਲਾ ਸੌਰਟ ਹੋ ਗਿਆ ਹੋਵੇ।
ਜੀ।
ਮੈਨੂੰ ਮਤਲਬ ਕਿ ਅਫਸਰਸ਼ਾਹੀ ਦੇ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਕਿ ਮਾਨ ਸਾਹਿਬ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਆਪਣਾ ਪਸੰਦੀਦਾ ਚਿਹਰਾ ਦੇਣਾ ਚਾਹੁੰਦੇ ਸੀਗੇ ਤਾਂ ਕਿ ਸਤਾਈ ਵਾਸਤੇ ਕੁਝ ਚੀਜ਼ਾਂ ਜਿਹੜੀਆਂ ਉਹ ਤਿਆਰ ਕਰੀਏ। ਤਾਂ ਦਿੱਲੀ ਦਰਬਾਰ ਉਸ ਚੀਜ਼ ਤੇ ਕਿਤੇ ਨਾ ਕਿਤੇ ਅਸਹਿਮਤ ਸੀ।
ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਹੁਣ ਮਤਲਬ ਕਿ ਨਿਯੁਕਤੀਆਂ ਦੇ ਮਾਮਲੇ 'ਚ ਸਾਨੂੰ ਪੂਰਨ ਤੌਰ ਤੇ ਯਕੀਨ ਹੈ ਇਸ ਗੱਲ ਦਾ ਕਿ ਭਾਈ ਇਹ ਨਿਯੁਕਤੀਆਂ ਐਡੇ ਵੱਡੇ ਪੱਧਰ ਦੀਆਂ ਹੋ ਸਕਦਾ ਕਿ ਪੰਜਾਬ ਵਾਲਿਆਂ ਦੇ ਤਾਂ ਹੱਥ ਹੀ ਨਾ ਆਉਣ, ਮਤਲਬ ਕਿ ਉੱਤੋਂ ਹੋ ਜਾਂਦੀਆਂ ਹੋਣ। ਪਰ ਜਦੋਂ ਇਸ ਤਰ੍ਹਾਂ ਦੀ ਪੋਲਿਟਿਕਸ ਚੱਲੇਗੀ ਕਰਪਸ਼ਨ ਨੂੰ ਲੈ ਕੇ ਜਾਂ ਜਾਇਦਾਦ ਬਣਾਉਣ ਨੂੰ ਲੈ ਕੇ ਜਾਂ ਆਰਗੇਨਾਈਜ਼ਡ ਕਰਪਸ਼ਨ ਨੂੰ ਲੈ ਕੇ, ਤਾਂ ਸਰ ਤੁਸੀਂ ਘਿਰ ਜਾਓਗੇ, ਮਾਨ ਸਾਹਿਬ ਖੁਦ ਘਿਰ ਜਾਓਗੇ।
ਜੀ ਜੀ।
ਕਿਉਂ? ਕਿਉਂਕਿ ਬੇਸ਼ੱਕ ਪਰਦੇ ਦੇ ਪਿੱਛੋਂ ਨਿਯੁਕਤੀ ਵਾਸਤੇ ਪੱਤਰ ਜਾਂ ਕਹਿ ਲਓ ਕਿ ਆਰਡਰ ਕੋਈ ਹੋਰ ਪਾਸ ਕਰ ਰਿਹਾ ਹੈ ਕਿ ਹਾਂ ਭਾਈ ਇਹਨੂੰ ਕਰਦੇ, ਇਹਨੂੰ ਇਦਾਂ ਕਰਦੇ।
ਹੂੰ।
ਅੱਜ ਤੁਹਾਨੂੰ ਸਵਾਲ ਹੋਏਗਾ ਕਿ ਜਨਾਬ ਤੁਸੀਂ ਕਹਿ ਰਹੇ ਹੋ ਕਿ ਜ਼ੀਰੋ ਟੋਲਰੈਂਸ ਜਾਂ ਫਲਾਂ ਕਰ ਦਿਆਂਗੇ, ਢਮਕਾ ਕਰ ਦਿਆਂਗੇ, ਇਹ ਨਿਯੁਕਤੀਆਂ ਤੁਹਾਡੇ ਥਰੂ ਹੁੰਦੀਆਂ ਨੇ ਡੀਆਈਜੀ ਪੱਧਰ ਦੀਆਂ, ਐਸਐਸਪੀ ਪੱਧਰ ਦੀਆਂ।
ਜੀ। ਹੂੰ।
ਕਿਉਂ? ਕਿਉਂਕਿ ਹੋਮ ਮਿਨਿਸਟਰ ਵੀ ਤੁਸੀਂ ਹੋ ਤੇ ਸੀਐਮ ਵੀ ਤੁਸੀਂ ਹੋ।
ਹਾਂ, ਅਹੁਦੇ ਦੇ ਹਿਸਾਬ ਨਾਲ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ।
ਹਾਂਜੀ, ਏਡੀਆਂ ਮਹੱਤਵਪੂਰਨ ਨਿਯੁਕਤੀਆਂ ਦੇ ਦੌਰਾਨ ਉਹ ਐਡੇ ਐਡੇ ਟੱਕ ਰੱਖ ਕੇ ਬੈਠਾ ਸੀਗਾ ਕੋਈ ਅਫਸਰ, ਤਾਂ ਤੁਸੀਂ ਉਹਦੇ ਤੋਂ ਆਸਾਨੀ ਨਾਲ ਬਚ ਨਹੀਂ ਸਕਦੇ।
ਜੀ।
ਦੂਜੀ ਗੱਲ ਕਿ ਜੇ ਜ਼ੀਰੋ ਟੋਲਰੈਂਸ ਦੀ ਗੱਲ ਕਰੋਗੇ ਜਨਾਬ, ਤਾਂ ਜ਼ੀਰੋ ਟੋਲਰੈਂਸ ਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਤੁਹਾਡਾ ਇੱਕ ਹੋਰ ਚਹੇਤਾ ਅਫਸਰ ਹੈ ਪਟਿਆਲੇ ਦਾ, ਜਿਹੜਾ ਇਸ ਵੇਲੇ ਜ਼ਿਲ੍ਹਾ ਪੁਲਿਸ ਮੁਖੀ ਹੈ, ਜਿਹਦੇ ਤੇ ਅਕਾਲੀਆਂ ਨੇ ਵੀ ਕਈ ਮਰਤਬਾ ਸਵਾਲ ਖੜੇ ਕੀਤੇ ਨੇ।
ਸਵਾਲ ਉਠਾਏ ਜੀ।
ਤੁਸੀਂ ਵੇਖੋ ਕਿ ਸੱਟੇਬਾਜ਼ੀ ਕਾਂਡ ਹੋਇਆ, ਸੱਟੇਬਾਜ਼ੀ ਕਾਂਡ ਦਾ ਜਿਹੜਾ ਜੜ ਹੈ, ਰੂਟ ਹੈ ਜਿਹੜਾ, ਉਹ ਕਿੱਥੇ ਹੈ? ਕਿਉਂਕਿ ਰਿਕਵਰੀ ਸਭ ਤੋਂ ਜ਼ਿਆਦਾ ਜਿਹੜੀ ਹੋਈ ਸੀਗੀ ਉਹ ਪਟਿਆਲੇ ਹੋਈ ਸੀਗੀ।
ਹੂੰ।
ਤਾਂ ਨਾਮ ਵੀ ਆ ਗਿਆ, ਚਲੋ ਆਈ ਪੀ ਐਸ ਵਗੈਰਾ ਦੇ, ਉਹ ਹਾਲੇ ਤੱਕ ਡਿਸਕਲੋਜ਼ ਨਹੀਂ ਕੀਤੇ ਕਿਸੇ ਏਜੰਸੀ ਨੇ।
ਜੀ, ਤੇ ਵਿੱਚ ਨਾਮ ਵੀ ਆਏ ਸੀ ਕੁਝ। ਹੂੰ।
ਸੋ ਇਸ ਕਰਕੇ ਅਸੀਂ ਪਾਰਟਿਕੂਲਰ ਕਿਸੇ ਦਾ ਨਾਮ ਤੇ ਨਹੀਂ ਲਵਾਂਗੇ, ਪਰ ਸਵਾਲ ਤੇ ਪੈਦਾ ਹੋਏਗਾ ਨਾ ਕਿ ਜੇ ਜ਼ੀਰੋ ਟੋਲਰੈਂਸ ਹੈ ਜਾਂ ਤੁਹਾਡੀ ਬੜੀ ਪੁਖਤਾ ਨਿਗਾਹ ਰਹਿੰਦੀ ਹੈ, ਤੀਖਣ ਨਿਗਾਹ ਰਹਿੰਦੀ ਆ, ਬਾਜ ਅੱਖ ਰਹਿੰਦੀ ਆ, ਤਾਂ ਫਿਰ ਇਹ ਸਾਰੇ ਨੈਟਵਰਕ ਕਿੱਦਾਂ ਚੱਲ ਰਹੇ ਆ?
ਨਾਮ ਨਹੀਂ, ਹਾਂਜੀ। ਹੂੰ।
ਦੂਜੀਆਂ ਏਜੰਸੀਆਂ ਆ ਕੇ ਕਿਵੇਂ ਟੋਲ ਰਹੀਆਂ?
ਜੀ।
ਤੁਹਾਡੀ ਆਪਣੀ ਵਿਜੀਲੈਂਸ, ਤੁਹਾਡੀ ਆਪਣੀ ਇੰਟੈਲੀਜੈਂਸੀ ਔਰ ਤੁਹਾਡੀ ਖੁਦ ਦੀ ਜਵਾਬਦੇਹੀ ਕਿ ਤੁਸੀਂ ਇਹ ਨਿਯੁਕਤੀਆਂ ਕਰਨ 'ਚ ਇੱਕ ਰੋਲ ਅਦਾ ਕਰਦੇ ਹੋ, ਤਾਂ ਉਹ ਸਭ ਕੁਝ ਕਿੱਥੇ ਹੈ?
ਹੂੰ।
ਕਿ ਐਡੇ ਐਡੇ ਆਰਗੇਨਾਈਜ਼ਡ ਤਰੀਕੇ ਨਾਲ ਜੇ ਕੰਮ ਚੱਲ ਰਹੇ ਆ, ਚਾਹੇ ਉਹ ਸੱਟੇਬਾਜ਼ੀ ਦਾ ਹੋਵੇ, ਚਾਹੇ ਉਹ ਆਰਗੇਨਾਈਜ਼ਡ ਤਰੀਕੇ ਨਾਲ ਕਰਪਸ਼ਨ ਦਾ ਹੋਵੇ, ਜਿੱਥੇ ਵਿਚੋਲੀਏ ਰੱਖੇ ਜਾ ਰਹੇ, ਦਲਾਲ ਰੱਖੇ ਜਾ ਰਹੇ ਆ, ਡਾਇਰੀਆਂ 'ਚ ਹਿਸਾਬ ਕਿਤਾਬ ਆ, ਫਲਾਂ ਫਲਾਂ ਫਲਾਂ, ਤਾਂ ਫਿਰ ਸਵਾਲ ਤੁਹਾਨੂੰ ਜ਼ਿਆਦਾ ਹੋਣਗੇ, ਤੁਹਾਨੂੰ ਬਹੁਤ ਜ਼ਿਆਦਾ ਹੋਣਗੇ।
ਜੀ। ਹੂੰ।
ਲਿਹਾਜ਼ਾ ਦੇਖਦੇ ਹਾਂ ਕੀ ਨਿਕਲਦਾ, ਕੀ ਕਰਦਾ। ਤਾਂ ਉੱਦਾਂ ਜੋ ਪ੍ਰਾਪਰਟੀਆਂ ਦੀ ਲਿਸਟ ਆ, ਉਹ ਇਹਨਾਂ ਦੀ ਰਿਟਰਨ ਚੋਂ ਜਿਹੜੀ ਲਿਸਟ ਨਿਕਲੀ ਆ, ਉਹਦੇ 'ਚ ਇੱਕ ਹਾਲ ਦੇ ਦਿਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਪਰਚੇਸਿੰਗ ਆ, ਕਾਫੀ ਧਿਆਨ ਤੇ ਤਵੱਜੋ ਮੰਗਦੀ ਆ।
ਹੂੰ। ਜੀ ਮਿੰਟੂ ਜੀ, ਚਲੋ ਫਰੋਲਾ ਫਰੋਲੀ ਤੇ ਉਧਰ ਵੀ ਚੱਲ ਰਹੀ ਹੈ। ਅ ਬਾਣੀ ਜੀ, ਬਿਲਕੁਲ ਜਿਹੜਾ ਤੁਸੀਂ ਨਿਸ਼ਾਨਦੇਹੀ ਕਰ ਰਹੇ ਹੋ ਨਾ ਵੀਡੀਓ ਦੇ ਮਾਮਲੇ 'ਚ, ਸਾਡੇ ਵੀ ਮੁੰਡੇ ਨੇ ਤੇ ਬਾਈ ਜੀ ਹੋਰਾਂ ਨੇ ਵੀ ਇਹੋ ਚੀਜ਼ਾਂ ਵੇਖੀਆਂ ਸੀ ਵੀਡੀਓ ਦੇ ਵਿੱਚ ਕਿ ਸ਼ਾਇਦ ਇਹਨਾਂ ਚੀਜ਼ਾਂ ਤੋਂ ਇਹ ਫੇਕ ਲੱਗ ਰਹੀ ਹੈ।
ਆ ਨਹੀਂ, ਮੈਂ ਤੇ ਦੇਖੋ ਮੇਰਾ ਕੋਈ ਇਹ ਵੱਡਾ ਮੈਂ ਮਤਲਬ ਮੇਰਾ ਇਹ ਫੀਲਡ ਨਹੀਂ ਹੈ, ਪਰ ਗੱਲ ਇਹ ਆ ਕਿ ਮੈਂ ਮਤਲਬ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਪਾਰਖੂ ਨਿਗਾਹ ਨਾਲ ਹੁਣ ਦੇਖ ਲੈਂਦਾ ਕਿਹੜੀ ਚੀਜ਼ ਫੇਕ।
ਆ ਵੈਸੇ ਗੱਲ ਕਰ ਰਹੇ ਸੀ ਜਦੋਂ ਕਿ ਹੂੰ। ਹੂੰ।
ਖਬਰ ਤੇ ਨਾਲ ਦੀ ਨਾਲ ਹੀ ਦੱਸ ਦੂੰਗਾ ਮੈਂ ਤੁਹਾਨੂੰ, ਕੋਈ ਜਿਹੋ ਜਿਹੀ ਮਰਜ਼ੀ ਬਣਾ ਕੇ ਤੇ ਇੱਥੇ ਮੈਨੂੰ ਭੇਜ ਦਿਓ, WhatsApp ਕਰ ਦਿਓ, ਭਾਵੇਂ ਹੂ ਬਹੂ ਫੌਂਟ ਇਸਤੇਮਾਲ ਕਰ ਲਓ, ਹੂ ਬਹੂ ਜੋ ਮਰਜ਼ੀ ਕਰ ਲਓ, ਤੁਹਾਨੂੰ ਮੈਂ ਇੱਕ ਮਿੰਟ 'ਚ ਦੱਸ ਦਊਂਗਾ।
ਜੀ।
ਠੀਕ ਹੈ ਨਾ ਜੀ? ਏ ਆਈ ਤੋਂ ਵੀ ਚੈੱਕ, ਫੈਕਟ ਚੈੱਕ ਆਪਾਂ ਆਪ ਅੱਖਾਂ ਨਾਲ ਕਰ ਦੇਵਾਂਗੇ।
ਹੂੰ। ਜੀ।
ਠੀਕ ਹੈ। ਤਸਵੀਰ, ਕਿਉਂਕਿ ਅਸੀਂ ਬਹੁਤ ਲੰਮੇ ਸਮੇਂ ਤੱਕ ਪ੍ਰਿੰਟ ਮੀਡੀਆ 'ਚ ਤਸਵੀਰ ਕਸ਼ੀ ਕੀਤੀ ਹੈ, ਨਾਲ ਅਸੀਂ ਫੋਟੋ ਖਿੱਚਦੇ ਸੀ।
ਹੂੰ। ਜੀ।
ਸਾਡੀ ਖਬਰ ਦੀ ਅਹਿਮੀਅਤ ਹੀ, ਸਾਡੀ ਜੇ ਮੰਨ ਲਓ ਖਬਰ ਜਿਸਮ ਹੈ ਤਾਂ ਉਹਦੀ ਰੂਹ ਫੋਟੋ ਹੁੰਦੀ ਸੀਗੀ।
ਫੋਟੋਜ਼।
ਠੀਕ ਹੈ ਜੀ। ਤਾਂ ਫੋਟੋਗ੍ਰਾਫੀ ਦੇ ਵਿੱਚ ਵੀ ਅਸੀਂ ਹੱਥ ਅਜ਼ਮਾਏ, ਉਹ ਵੀ ਦੱਸ ਦਿਆਂਗੇ।
ਹੂੰ।
ਵੀਡੀਓ ਦੇ ਮਾਮਲੇ 'ਚ ਕੀ ਹੈ ਕਿ ਜਿਸ ਤਰ੍ਹਾਂ ਉਹ ਹਿੱਲ ਰਿਹਾ ਹੈ ਸਾਰਾ ਉਹਦਾ ਫਰੇਮ, ਕੈਮਰਾ ਕਿਤੇ ਇੱਕ ਥਾਂ ਤੇ ਟਿਕਿਆ ਨਹੀਂ, ਕੱਟ ਲੱਗੇ ਹੋਏ ਨੇ ਚੀਜ਼ਾਂ 'ਚ ਸਰ, ਉਹ ਫਿਰ ਥੋੜਾ ਡਾਊਟ ਕ੍ਰੀਏਟ ਕਰਦੇ ਨੇ।
ਹੂੰ। ਹੂੰ।
ਇਸੇ ਕਰਕੇ ਮਤਲਬ ਕਿ ਟੈਕਨੀਕਲੀ ਟੀਮ 'ਚੋਂ ਵੀ ਸਾਡੇ ਜਿਹੜੇ ਮੁੰਡੇ ਆ, ਉਹਨਾਂ ਨੇ ਵੀ ਫੜਿਆ ਇਸ ਚੀਜ਼ ਨੂੰ ਕਿ ਅਸੀਂ ਇਸ ਤਰ੍ਹਾਂ ਦੀ ਖਬਰ ਹਾਲੇ ਕਰਨ ਤੋਂ ਗੁਰੇਜ਼ ਕਰੀਏ ਤਾਂ ਬਿਹਤਰ ਆ।
ਜੀ।
ਤਾਂ ਉਦੋਂ ਤੱਕ ਫਿਰ ਪਰਚਾ ਹੀ ਹੋ ਗਿਆ ਜੀ। ਹੁਣ ਤਾਂ ਔਨ ਰਿਕਾਰਡ ਆ ਗਈਆਂ ਸਾਰੀਆਂ ਚੀਜ਼ਾਂ।
ਹੂੰ। ਹੁਣ ਤਾਂ ਰਿਕਾਰਡ। ਜੀ ਜੀ ਲੁਕਡ ਬਾਈ ਲਾ ਬਾਈ ਜੀ ਕਹਿ ਰਹੇ ਨੇ ਕਿ ਨਿਊ ਚੰਡੀਗੜ੍ਹ ਓਮੈਕਸ ਜਿਹੜਾ ਤੁਸੀਂ ਗੱਲ ਕਰ ਰਹੇ ਸੀ, ਇਹ ਕਹਿੰਦੇ ਡਿਵੈਲਪਰ ਨੇ ਚੰਡੀਗੜ੍ਹ ਦੇ ਵਿੱਚ।
ਹਾਂ, ਨਿਊ ਚੰਡੀਗੜ੍ਹ ਵਾਲੀ ਸਾਈਡ ਹੈ ਜੀ, ਬਿਲਕੁਲ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਆ।
ਹੂੰ
ਹਾਂਜੀ, ਤਾਂ ਤੁਹਾਨੂੰ ਪਤਾ ਹੀ ਹੈ ਨਿਊ ਚੰਡੀਗੜ੍ਹ ਅੱਜ ਦਾ ਕਹਿ ਲਓ ਕਿ ਇਸ ਵੇਲੇ ਦਾ ਜਿਹੜਾ ਡਿਵੈਲਪ ਹੋ ਰਿਹਾ ਏਰੀਆ, ਉਹਦੇ ਚੋਂ ਬੈਸਟ ਆ ਉਹ ਨਿਊ ਚੰਡੀਗੜ੍ਹ।
ਹੂੰ ਹੂੰ
ਦੇਖੋ ਸਰ, ਬਹੁਤ ਵੱਡੇ ਵੱਡੇ ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਨਿਊ ਚੰਡੀਗੜ੍ਹ 'ਚ ਹੈ। ਅਕਾਲੀ ਰਾਜ ਵੇਲੇ ਇਹ ਵਿਕਸਿਤ ਹੋਣਾ ਸ਼ੁਰੂ ਹੋਇਆ ਤੇ ਦੋਸ਼ ਕੀ ਲੱਗੇ ਸਨ ਕਿ ਅਕਾਲੀਆਂ ਨੇ ਹੀ ਅਗਾਊਂ ਪ੍ਰਾਪਰਟੀ ਖਰੀਦ ਲਈ ਉੱਥੇ।
ਜੀ। ਹੂੰ
ਆ ਕੁਝ ਲੋਕ ਬੋਲਦੇ ਆ ਕਿ ਅਕਾਲੀ ਹੋ ਗਿਆ ਜੀ, ਮਿੰਟੂ ਫਲਾਂ ਹੋ ਗਿਆ। ਲੈ ਸੁਣ ਲਓ ਮੈਥੋਂ ਕਿ ਉਸ ਵੇਲੇ ਇਹਨਾਂ ਤੇ ਦੋਸ਼ ਲੱਗੇ ਸਨ ਇਹਨਾਂ ਦੇ ਬੰਦਿਆਂ ਤੇ ਕਿ ਇਹ ਇਦਾਂ ਕਰਦੇ ਆ ਕਿ ਜਿਸ ਚੀਜ਼ ਤੇ ਜਾ ਕੇ ਡਿਵੈਲਪਮੈਂਟ ਹੋਣੀ ਆ, ਉੱਤੇ ਜਾ ਕੇ ਪਹਿਲਾਂ ਹੀ ਆਪਦਾ ਝੰਡਾ ਗੱਡ ਦਿੰਦੇ ਨੇ ਜਨਾਬ।
ਹੂੰ
ਸੋ ਇਸ ਕਰਕੇ ਨਿਊ ਚੰਡੀਗੜ੍ਹ ਮਤਲਬ ਕਿ ਇੱਕ ਐਸਾ ਏਰੀਆ ਹੈ ਕਿ ਜਿਹਦੇ ਵਿੱਚ ਤਗੜੇ ਤਗੜੇ ਬੰਦਿਆਂ ਨੇ ਪ੍ਰਾਪਰਟੀਆਂ ਬਣਾਈਆਂ।
ਜੀ।
ਤੁਸੀਂ ਉੱਥੇ ਜਾ ਕੇ ਆਪਣਾ ਘਰ ਬਣਾਉਣ ਦਾ ਸੁਪਨਾ ਐਸ ਇਨਕਮ ਨਾਲ ਕਦੇ ਪੂਰਾ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਬਿਲਕੁਲ ਜੀ ਬਿਲਕੁਲ। ਅ, ਖੈਰ ਬਹੁਤ ਬਹੁਤ ਸ਼ੁਕਰੀਆ ਜੀ ਪੀਵੀ ਇਕੱਤੀ ਬਾਈ ਜੀ, ਅ, ਸੁਖ ਮੈਂਬਰ ਜੀ, ਬਲਵੀਰ ਜੀ, ਆਰ ਸਾਹੀ ਸਾਹਿਬ, ਤੁਹਾਡਾ ਸਾਰਿਆਂ ਦਾ ਮੁਕੱਦਰ ਜੀ ਸਵਾਗਤ ਹੈ ਜੀ।
ਆ ਬਿਲਕੁਲ, ਆ ਸਹਿਜਪਾਲ ਹੋਰਾਂ ਨੇ ਬੜਾ ਕੰਮ ਦਾ ਨੁਕਤਾ ਕਿ ਉਹ ਤੇ ਐਚ ਡੀ ਲੱਗ ਰਹੀ ਹੈ ਨਾ ਵੀਡੀਓ, ਦੂਰ ਕੈਮਰਾ ਰੱਖ ਕੇ, ਲੁਕਵਾਂ ਕੈਮਰਾ ਰੱਖ ਕੇ, ਉਹ ਤੇ ਇਦਾਂ ਲੱਗਦਾ ਜਿਵੇਂ ਫਿਲਮ ਵਾਲਾ ਵੱਡਾ ਕੈਮਰਾ ਹੋਵੇ ਤੇ ਮਤਲਬ ਕਿ ਐ ਗੋਲ ਗੋਲ ਘੁਮਾਈ ਜਾਂਦੇ ਆ, ਵੀ ਜਿਵੇਂ ਫਿਲਮ ਦਾ ਹੀ ਸ਼ੂਟ ਹੋ ਰਿਹਾ ਹੁੰਦਾ ਨਾ, ਬੜੇ ਵੱਡੇ ਕੈਮਰੇ ਇਸਤੇਮਾਲ ਕੀਤੇ ਜਾਂਦੇ ਆ।
ਜੀ। ਹੂੰ ਜੀ। ਹਾਂ ਹਾਂ ਜੀ।
ਤਾਂ ਮਤਲਬ ਕਿ ਲੁਕਵਾਂ ਕੈਮਰਾ ਹੋਵੇ, ਕਿਉਂਕਿ ਜਿਹੜਾ ਹੋਟਲ ਦੇ ਵਿੱਚ ਕੋਈ ਲੁਕਵਾਂ ਕੈਮਰਾ ਇੰਸਟਾਲ ਨਹੀਂ ਹੋ ਸਕਦਾ, ਉਹ ਤਾਂ ਬਾਈ ਲਾਅ ਠੀਕ ਨਹੀਂ ਹੈ ਨਾ।
ਹੂੰ ਜੀ।
ਕੈਮਰਾ ਤੁਹਾਨੂੰ ਐਕਸਟਰਾ ਹੀ ਲੁਕਾਉਣਾ ਪਵੇਗਾ। ਲੁਕਵੇਂ ਕੈਮਰੇ ਦੀ ਕੁਆਲਿਟੀ ਜਿਹੜੀ ਆ ਉਹ ਹਮੇਸ਼ਾ ਤੁਹਾਨੂੰ ਮਤਲਬ ਕਿ ਸਹਾਈ ਸਿੱਧ ਹੋ ਜਾਂਦੀ ਹੈ ਇੱਕ ਡਾਇਰੈਕਸ਼ਨ ਦੇਣ ਚ ਕਿ ਹਾਂ ਮਾਮਲਾ ਸਹੀ ਹੈ ਕਿ ਗਲਤ ਹੈ।
ਹੂੰ
ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਦੇਖਣਾ ਬਣਾਈਆਂ ਹੁੰਦੀਆਂ ਨੇ ਜਦੋਂ ਇੰਟੀਮੇਟ ਹੁੰਦੇ ਨੇ ਅੱਜ ਕੱਲ੍ਹ ਕਪਲ, ਜਾਂ ਕਹਿ ਲਓ ਕਿ ਆਪ ਬਣਾਉਂਦੇ ਵੀ ਆ, ਜਾਂ ਇੱਕ ਜਣਾ ਦੋਵਾਂ ਚੋਂ ਇੱਕ ਜਣਾ ਬਣਾ ਲੈਂਦਾ ਕਈ ਵਾਰ ਲੁਕਵੇਂ ਰੂਪ 'ਚ, ਅਸਹਿਮਤੀ ਤੋਂ ਹਟ ਕੇ।
ਹੂੰ
ਜਦੋਂ ਸਹਿਮਤੀ ਵਾਲਾ ਕੰਮ ਹੋ ਜਾਏ, ਕਈ ਤਾਂ ਸਹਿਮਤ ਹੋ ਕੇ ਬਣਾਉਂਦੇ ਨੇ, ਤੇ ਫਿਰ ਉਹ ਜਿਵੇਂ ਉਹ ਜੋੜਾ ਸੀ ਜਲੰਧਰ ਵਾਲਾ, ਰੋਂਦੇ ਵੀ ਆ ਬਾਅਦ ਦੇ ਵਿੱਚ।
ਜੀ। ਹੂੰ
ਕਈ ਕੀ ਹੁੰਦਾ ਕਿ ਲੁਕਵੇਂ ਰੂਪ 'ਚ ਬਣਾਉਂਦੇ ਨੇ, ਮੋਬਾਈਲ ਰੱਖ ਦਿੰਦੇ ਨੇ ਪਹਿਲਾਂ, ਠੀਕ ਹੈ ਜੀ, ਫਿਰ ਉਹ ਪੋਰਨ ਸਾਈਟਾਂ ਤੱਕ ਵੀ ਚਲੇ ਜਾਂਦਾ ਮਾਮਲਾ।
ਹੂੰ
ਤਾਂ ਉਹ ਜਿਹੜਾ ਵੀਡੀਓ ਬਣਿਆ ਹੋਏਗਾ ਉਸ ਨੂੰ ਕੰਪੇਅਰ ਕਰ ਲਓ। ਮੈਂ ਨਹੀਂ ਕਹਿੰਦਾ ਪੋਰਨ ਦੇਖੋ ਜਾ ਕੇ, ਪਰ ਕੋਈ ਵੀ ਤੁਸੀਂ ਦੂਸਰਾ ਲੁਕਵਾਂ ਜਿਹੜਾ ਕੱਢ ਲਓ ਜਾ ਕੇ ਵੀ ਲੁਕਵੇਂ ਕੈਮਰੇ ਨਾਲ, ਮੋਬਾਈਲ ਨਾਲ ਜਿਹੜੀ ਚੀਜ਼ ਸ਼ੂਟ ਹੋਈ ਆ, ਉਹ ਤੁਹਾਨੂੰ ਨਾਲ ਦੀ ਨਾਲ ਐਂਗਲ ਤੇ ਫਰੇਮ ਤੋਂ ਪਤਾ ਲੱਗ ਜਾਏਗਾ ਸਰ।
ਹੂੰ ਜੀ। ਹੂੰ ਬਿਲਕੁਲ ਬਿਲਕੁਲ, ਕੁਆਲਿਟੀ, ਐਂਗਲ, ਫਰੇਮ, ਇਹ ਸਾਰੀਆਂ ਚੀਜ਼ਾਂ ਦਾ ਫਰਕ ਹੁੰਦਾ ਹੈ।
ਹਾਂਜੀ, ਕੁਆਲਿਟੀ।
ਖੈਰ ਚਲੋ, ਅ, ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਪ੍ਰੋਗਰਾਮ ਹੋਰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਹਾਂ।